ਸੀ, ਕਿੰਨੇ ਟਾਈਮ ਤੋਂ ਸੀ? ਮਾੜਾ ਜਿਹਾ ਖੁੱਲ੍ਹ ਕੇ ਦੱਸੋ ਪਰਿਵਾਰ ਨੂੰ ਤਾਂ ਕਿ ਪਹੁੰਚੇ।
ਸਰ, ਮੈਨੂੰ 4 ਸਾਲ ਤੋਂ ਪ੍ਰੋਬਲਮ ਸੀ ਜੀ। ਮੈਨੂੰ ਹਰ ਸਾਲ ਲਗਾਤਾਰ ਮੈਨੂੰ ਬੁਖਾਰ ਹੋ ਜਾਂਦਾ ਜੀ। ਬੁਖਾਰ ਤੋਂ ਬਾਅਦ ਮੈਨੂੰ ਟਾਈਫਾਇਡ ਹੋ ਜਾਂਦਾ ਅਤੇ ਨਾਲ ਮੇਰੇ ਸੈੱਲ ਘੱਟ ਜਾਂਦੇ ਜੀ, ਡੇਂਗੂ ਹੋ ਜਾਂਦਾ ਮੈਨੂੰ। ਅਤੇ ਇਸ ਤਰ੍ਹਾਂ ਮੈਨੂੰ 2-3 ਸਾਲ ਲਗਾਤਾਰ ਹੁੰਦਾ ਰਿਹਾ ਜੀ। ਫਿਰ ਮੈਨੂੰ 6 ਮਹੀਨਿਆਂ ਬਾਅਦ ਮੈਨੂੰ ਟਾਈਫਾਇਡ ਹੋ ਜਾਂਦਾ ਸੀਗਾ। ਇੰਨੀ ਜ਼ਿਆਦਾ ਮੈਡੀਸਨ ਲੈਣੀ ਪੈਂਦੀ ਸੀਗੀ, ਇੰਨੀ ਜ਼ਿਆਦਾ ਬੋਡੀ 'ਚ ਵੀਕਨੈਸ ਆ ਜਾਂਦੀ ਸੀ। ਅਤੇ 6 ਮਹੀਨਿਆਂ ਬਾਅਦ ਜਦੋਂ ਟਾਈਫਾਇਡ ਹੋ ਜਾਂਦਾ ਜੀ, ਫਿਰ ਮੈਂ ਠੀਕ ਨਹੀਂ ਹੁੰਦੀ ਸੀ ਜਲਦੀ। ਫਿਰ ਮੈਨੂੰ ਡਰਿਪ ਲਗਵਾਉਣਾ ਪੈਂਦਾ ਸੀਗਾ। ਡਰਿਪ ਲਵਾਉਂਦੀ ਮੈਂ, ਡਰਿਪ ਲਵਾਉਣ ਤੋਂ ਬਾਅਦ ਫਿਰ ਮੈਂ ਕੋਈ ਨਾ ਕੋਈ ਕੰਮ ਕਰਦੀ, ਫਿਰ ਮੈਂ ਸਕੂਲ ਜਾਂਦੀ ਨਹੀਂ, ਮੇਰਾ ਮਹੀਨਾ ਮਹੀਨਾ ਮੈਡੀਕਲ ਮੇਰਾ ਜਾਂਦਾ ਸੀਗਾ। ਹਾਂਜੀ। ਅਤੇ ਉਸ ਤੋਂ ਬਾਅਦ ਮੇਰੇ ਜਦੋਂ ਠੀਕ ਤਾਂ ਹੋ ਜਾਂਦੀ ਜੀ, ਠੀਕ ਹੋਣ ਤੋਂ ਬਾਅਦ ਫਿਰ ਜਿਹੜੀ ਐਲੋਪੈਥੀ ਮੈਡੀਸਨ ਸੀਗੀ, ਉਹਦੇ ਬੋਡੀ ਨੂੰ ਬਹੁਤ ਜ਼ਿਆਦਾ ਸਾਈਡ ਇਫੈਕਟ ਹੋਣ ਲੱਗ ਗਏ ਸੀਗੇ। ਸਾਈਡ ਇਫੈਕਟ ਸਰ ਇੰਨੇ ਹੋ ਗਏ ਵੀ ਸਰਵਾਈਕਲ ਵੀ ਹੋ ਗਿਆ ਜੀ, ਯੂਰਿਕ ਐਸਿਡ ਵੀ ਬਣਨ ਲੱਗ ਗਿਆ ਸੀਗਾ ਔਰ ਐਸਿਡ ਇੰਨਾ ਜ਼ਿਆਦਾ ਬਣਦਾ ਸੀਗਾ ਵੀ ਮੈਂ ਪਾਣੀ ਨਹੀਂ ਸੀ ਪੀਤਾ ਜਾਂਦਾ ਮੇਰੇ ਤੋਂ, ਉਹਦੇ ਨਾਲ ਵੀ ਤੇਜ਼ਾਬ ਬਣ ਜਾਂਦਾ ਸੀ, ਖੱਟੇ ਡਕਾਰ ਆਉਣ ਲੱਗ ਜਾਂਦੇ ਸੀ ਜੀ।
ਠੀਕ ਹੈ ਜੀ।
ਅਤੇ ਮਤਲਬ ਉਹ ਜਦੋਂ ਸਿਰ ਨੂੰ ਚੜ੍ਹ ਜਾਂਦਾ ਸੀ, ਫਿਰ ਮੇਰਾ ਸਿਰ ਬਹੁਤ ਦਰਦ ਕਰਦਾ ਸੀਗਾ। ਸਿਰ ਜਦੋਂ ਦਰਦ ਕਰਨ ਲੱਗ ਜਾਂਦਾ ਸੀ ਜੀ, ਤਾਂ ਇੱਕ ਦਿਨ 2 ਦਿਨ ਲਗਾਤਾਰ ਮੇਰਾ ਸਿਰ ਦਰਦ ਕਰਦਾ ਸੀਗਾ। ਹਾਂਜੀ। ਅਤੇ ਉਹਦੇ ਨਾਲ ਹੀ ਮੈਨੂੰ ਡਿਸਕ ਦੀ ਪ੍ਰੋਬਲਮ ਵੀ ਹੋ ਗਈ ਜੀ। ਅਤੇ ਡਿਸਕ ਦੀ ਪ੍ਰੋਬਲਮ ਵੀ ਇੰਨੀ ਜ਼ਿਆਦਾ ਹੋ ਗਈ ਸੀ ਕਿ ਜਦੋਂ ਮੈਂ ਕਿਚਨ ਦੇ ਵਿੱਚ ਕੰਮ ਕਰਦੀ, ਖਾਣਾ ਬਣਾਉਂਦੀ, ਤਾਂ ਮੈਨੂੰ ਨਾਲ ਚੇਅਰ ਰੱਖਣੀ ਪੈਂਦੀ ਸੀਗੀ ਕਈ ਵਾਰੀ। ਹਾਂਜੀ। ਉਹ ਮੈਨੂੰ ਖੜ੍ਹਨਾ ਵੀ ਔਖਾ ਹੋ ਜਾਂਦਾ ਸੀ।
ਓਕੇ।
ਅਤੇ ਇਸ ਤਰ੍ਹਾਂ ਜਿਹੜੀ ਪ੍ਰੋਬਲਮ ਸੀਗੀ ਉਹ ਵੱਧਦੀ ਜਾ ਰਹੀ ਸੀ ਵੀ ਘਟਦੀ ਨਹੀਂ ਸੀਗੀ। ਅਤੇ BP ਮੇਰਾ ਕਾਫੀ 15 ਸਾਲ ਤੋਂ ਡਾਊਨ ਰਹਿੰਦਾ ਸੀ ਜੀ।
ਅੱਛਾ, ਵੀ 15 ਸਾਲ ਤੋਂ ਲੋ ਰਹਿੰਦਾ ਸੀ।
15 ਸਾਲ ਤੋਂ, ਹਾਂਜੀ। ਜਦੋਂ ਮੈਂ ਪੜ੍ਹਦੀ ਸੀ, ਮੇਰੇ 15-16 ਸਾਲ ਤੋਂ ਹੀ ਪਲੱਸ ਹੀ ਹੋ ਗਏ ਹੋਣਗੇ ਵੀ ਮੇਰਾ BP ਮੇਰਾ ਸਟਾਰਟਿੰਗ ਤੋਂ ਹੀ ਡਾਊਨ ਹੀ ਹੈ ਜੀ। ਅਤੇ ਜਦੋਂ ਵੀ ਮੈਂ ਕੰਮ ਕਰਦੀ ਜਾਂ ਡਿਊਟੀ ਤੋਂ ਜਾ ਕੇ ਆਉਂਦੀ, ਬਸ ਖਾਣਾ ਬਣਾ ਕੇ ਮੈंने ਸੋ ਜਾਣਾ, ਪੈ ਜਾਣਾ ਜੀ। ਮੈਂ ਸ਼ਾਮ ਨੂੰ ਜੇ ਇੰਨਾ ਚਿਰ ਤੱਕ ਮੈਂ 3 ਘੰਟੇ ਨਾ ਸੌਂਦੀ, ਮੈਂ ਸ਼ਾਮ ਦਾ ਕੰਮ ਨਹੀਂ ਸੀ ਕਰ ਸਕਦੀ।
ਠੀਕ ਹੈ ਜੀ।
ਅਸੀਂ ਰੋਜ਼ ਜਾਂਦੇ 3-4 ਵਜੇ BP check ਕਰਵਾ ਕੇ ਆਉਂਦੇ ਸੀਗੇ। ਹਾਂਜੀ। ਅਤੇ ਇੱਕ ਸਰ ਮੈਨੂੰ ਕਾਫੀ ਜ਼ਿਆਦਾ ਬਚਪਨ ਤੋਂ ਪ੍ਰੋਬਲਮ ਸੀ ਕਿ ਮੈਂ ਸਫ਼ਰ ਨਹੀਂ ਸੀ ਕਰ ਸਕਦੀ ਸੀ ਅਤੇ ਮੈਨੂੰ ਵੋਮਿਟਿੰਗਸ ਬਹੁਤ ਜ਼ਿਆਦਾ ਲੱਗਦੀਆਂ ਸੀਗੀਆਂ।
ਠੀਕ ਹੈ।
ਜੇ ਮੈਂ ਕਿਤੇ ਜਾ ਕੇ ਵੀ ਆਉਂਦੀ ਤਾਂ ਮੈਂ 3 ਦਿਨ ਨਹੀਂ ਉੱਠ ਸਕਦੀ ਸੀ ਜੀ, ਕਿਉਂਕਿ ਇੰਨੀ ਜ਼ਿਆਦਾ ਮਤਲਬ ਕਿ ਬੋਡੀ 'ਤੇ ਇੰਨੀ ਜ਼ਿਆਦਾ ਵੀਕਨੈਸ ਆ ਜਾਂਦੀ ਸੀ ਵੋਮਿਟਿੰਗਸ ਦੇ ਨਾਲ। ਮੈਂ ਸਾਰੀਆਂ ਦਵਾਈਆਂ ਲੈ ਚੁੱਕੀ ਸੀ, ਹੋਮੋਪੈਥਿਕ ਦੀਆਂ ਵੀ, ਐਲੋਪੈਥਿਕ ਦੀਆਂ ਵੀ। ਉਹ ਕਹਿੰਦੇ ਵੀ ਇਹਦਾ ਕੋਈ ਇਲਾਜ ਨਹੀਂ ਹੈਗਾ, ਜਿਹੜੇ ਸਫ਼ਰ ਦੇ ਵਿੱਚ ਵੋਮਿਟਿੰਗਸ ਲੱਗਦੀਆਂ ਨੇ, ਵੀ ਤੁਸੀਂ ਲੈ ਸਕਦੇ ਹੋਗੇ ਦਵਾਈ। ਪਰ ਦਵਾਈ ਲੈ ਜਾਂਦੀ ਜੀ, ਫਿਰ ਵੀ ਆਉਣੀ ਹੀ ਆਉਣੀ ਵੋਮਿਟਿੰਗਸ। ਅਤੇ ਪਰ ਹੁਣ ਮੈਂ ਬਿਲਕੁਲ ਠੀਕ ਆ। ਹਾਂਜੀ, ਮੇਰੇ ਕਾਫੀ ਜ਼ਿਆਦਾ ਜਿਹੜੀ ਪ੍ਰੋਬਲਮ ਨੇ।
ਇਹ ਤਾਂ ਜੀ ਜਿਵੇਂ ਤੁਹਾਨੂੰ ਇੰਨੀਆਂ ਪ੍ਰੋਬਲਮਾਂ ਸੀ, ਕਿੰਨੇ ਕੁ ਥਾਵਾਂ ਤੋਂ ਡਾਕਟਰਾਂ ਕੋਲ ਗਏ, ਦਵਾਈਆਂ ਲਈਆਂ? ਕਿ ਇੱਕ ਤਾਂ ਹੁੰਦਾ ਆਪਾਂ ਨਾਰਮਲ ਡਾਕਟਰ ਕੋਲੇ ਦਵਾਈ ਲਿਆਂਦੀ, ਵੀ ਵਧੀਆ ਡਾਕਟਰਾਂ ਕੋਲੇ ਵੀ ਆਪਾਂ ਗਏ ਜਾਂ ਨਾਰਮਲ ਕੋਲੇ ਜਾਂਦੇ ਰਹੇ ਤੁਸੀਂ?
ਨਹੀਂ ਸਰ, ਪਹਿਲਾਂ ਤਾਂ ਜਦੋਂ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਸੀ ਤਾਂ ਨੋਰਮਲ ਡਾਕਟਰ ਕੋਲ ਜਾਂਦੇ ਸੀਗੇ, ਜਿਵੇਂ ਕੋਈ ਨੇੜੇ ਹੁੰਦਾ ਹੈ।
ਬਿਲਕੁਲ ਨਾਰਮਲੀ ਆਪਾਂ ਨੇੜੇ ਹੀ ਜਾਂਦੇ ਹਾਂ, ਥੋੜ੍ਹੀ ਬਹੁਤੀ ਪ੍ਰੋਬਲਮ ਹੈ।
ਹਾਂਜੀ ਹਾਂਜੀ। ਅਤੇ ਜਦੋਂ ਨਾ ਠੀਕ ਹੁੰਦੇ 4-5 ਦਿਨ ਅਤੇ ਲੱਗਦਾ ਵੀ ਡਾਊਨ ਹੋ ਰਹੀ ਹੈਗਾ ਸਰੀਰ, ਅਤੇ ਫਿਰ ਉਸ ਤੋਂ ਬਾਅਦ ਵੀ ਵਧੀਆ ਡਾਕਟਰ ਕੋਲ ਜਾਂਦੇ, ਉੱਥੇ ਟੈਸਟ ਵਗੈਰਾ ਹੁੰਦੇ ਜੀ। ਟੈਸਟ 3-4 ਦਿਨ ਲਗਾਤਾਰ ਟੈਸਟ ਕਰਵਾਉਂਦੇ, ਉਹ ਟੈਸਟਾਂ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ, ਫਿਰ ਉਹਦੇ ਅਕੋਰਡਿੰਗ ਮੈਡੀਸਨ ਦਿੰਦੇ ਸੀਗੇ। ਹਾਂਜੀ।
ਠੀਕ ਹੈ ਜੀ।
ਅਤੇ ਇਸ ਤਰ੍ਹਾਂ ਜੀ ਮਤਲਬ ਕਿ ਪ੍ਰੋਬਲਮ ਸੀ ਜਿਹੜੀ, ਪਰ ਫਿਰ ਵੀ ਕਵਰ ਨਹੀਂ ਸੀ ਹੋ ਰਹੀ।
ਮਤਲਬ ਇਹ ਕਹੀਏ ਵੀ ਸਾਰੇ ਪ੍ਰਯਾਸ ਕਰ ਲਏ ਸੀ ਤੁਸੀਂ ਨੇ ਵੀ ਡਾਕਟਰਾਂ ਕੋਲੇ ਜਾ ਕੇ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਵੀਰ ਜੀ?
ਦੇਖੋ, ਜਦ ਦਾ ਪੈਕ ਲਿੱਤਾ ਇਹਨਾਂ ਨੇ ਜੀ, ਉਦੋਂ ਤੋਂ ਇਹਨਾਂ ਦਾ ਸਰੀਰ ਬਹੁਤ ਮਤਲਬ ਠੀਕ ਰਹਿੰਦਾ।
ਓਕੇ।
ਜਿਹੜੀ ਪ੍ਰੋਬਲਮਸ ਆਉਂਦੀਆਂ ਸੀ, ਉਹ ਹੁਣ ਕੋਈ ਪ੍ਰੋਬਲਮ ਨਹੀਂ ਆਈ ਉਸ ਤੋਂ ਬਾਅਦ ਜੀ ਇਹਨਾਂ ਨੂੰ।
ਅੱਛਾ, ਉਸ ਤੋਂ ਬਾਅਦ ਕੋਈ ਪ੍ਰੋਬਲਮ?
ਐਕਟਿਵ ਵੀ ਬਹੁਤ ਰਹਿੰਦੇ ਨੇ ਅੱਗੇ ਨਾਲੋਂ ਜੀ।
ਓਕੇ ਓਕੇ, ਠੀਕ ਹੈ।
ਪਰ ਤੁਹਾਡਾ ਪੈਕ ਦੇ ਉੱਤੇ ਭੈਣ ਜੀ ਫੇਥ ਕਿਵੇਂ ਬਣਿਆ? ਮਤਲਬ ਸਭ ਤੋਂ ਜਦੋਂ ਹਰੇਕ ਬੰਦਾ ਦੇਖਦਾ ਯਾਰ ਐ ਜੂਸਾਂ ਨਾਲ ਕੋਈ ਠੀਕ ਹੋ ਜੂ, ਮਾਈਂਡ 'ਚ ਆਉਂਦਾ ਬੰਦੇ ਦੇ, ਹਨਾ?
ਪਹਿਲਾਂ ਇਹਨੇ ਵੀ ਸੋਚਿਆ ਸੀ ਵੀ ਇਹਦੇ ਨਾਲ ਰਿਜ਼ਲਟ ਕਿੱਥੇ ਆਊਗਾ।
ਓਕੇ।
ਇਹਨਾਂ ਨੇ ਪਹਿਲਾਂ ਪੇਸਟ ਯੂਜ਼ ਕੀਤੀ ਮਤਲਬ ਘਰੇ ਜੀ।
ਠੀਕ ਹੈ।
ਪੇਸਟ ਮੇਰੇ ਵੀ ਦੰਦਾਂ 'ਚ ਪ੍ਰੋਬਲਮ ਰਹਿੰਦੀ ਸੀ।
ਠੀਕ ਹੈ ਜੀ।
ਉਹਨਾਂ ਪੇਸਟ ਨਾਲ ਮੈਨੂੰ ਵੀ ਆਰਾਮ ਆਇਆ ਜੀ।
ਓਕੇ ਜੀ।
ਤੇ ਫਿਰ ਸਾਡਾ ਮਤਲਬ ਫੇਥ ਬਣਿਆ, ਫਿਰ ਇਹਦਾ ਵਿਸ਼ਵਾਸ ਬਣਿਆ, ਚੱਲ ਇਹ ਲੈ ਕੇ ਦੇਖਦੇ ਹਾਂ, ਚੱਲ ਬਾਕੀ ਦਵਾਈਆਂ ਤਾਂ ਲਿੱਤੀਆਂ ਹੀ ਨੇ, ਇਹ ਵੀ ਲੈ ਕੇ ਦੇਖਦਾ ਮਤਲਬ ਸ਼ਾਇਦ ਹਾਂ।
ਫੇਥ ਬਣ ਵੀ ਸਾਰੇ ਆਪਾਂ ਕਰ ਤਾਂ ਲਏ, ਵੀ ਲਾਸਟ ਹਥਿਆਰ ਦੇਖ ਲੈਣਾ, ਦੇਖੀ ਜਾਊਗੀ।
ਕਰ ਤਾਂ ਲਏ ਸਾਰੇ। ਦੇਖ ਲੈਂਦੇ ਹਾਂ, ਦੇਖੀ ਤਾਂ ਹੀ ਇਹਨਾਂ ਨੇ ਪਹਿਲਾਂ ਲਿੱਤਾ ਜੀ।
ਮਤਲਬ ਓਕੇ।
ਫਿਰ ਮੈਨੇ ਵੀ ਲਿੱਤਾ ਮਤਲਬ ਯੂਜ਼।
ਅੱਛਾ ਜੀ, ਇੱਕ ਮਿੰਟ।